ਸਤਿ ਸ਼੍ਰੀ ਅਕਾਲ ਜੀ। ਆ ਦੇਖੋ, ਅਸੀਂ ਆਪਣੀ ਸ਼ੌਪ 'ਤੇ ਹੈ ਨਾ ਸੈਂਡਵਿਚ ਬਣਾਉਣ ਲੱਗੇ ਹਾਂ। ਇਹ ਅਸੀਂ ਆਪ ਬਣਾਈ ਦੇ ਆ ਸੈਂਡਵਿਚ ਅਤੇ ਬਹੁਤ ਵਧੀਆ ਬਣਦੇ ਆ, ਬਹੁਤ ਇਹਨੂੰ ਪਸੰਦ ਕਰਦੇ ਲੋਕ। ਹੂੰ ਹੁਣ ਇੱਥੇ ਲਾਇਆ, ਕੀ ਲਾਇਆ? Mayonnaise,
Tandoori mayonnaise and white mayonnaise.
Tandoori mayonnaise ਅਤੇ ਹੋਰ ਵਾਈਟ ਮਾਇਨਸ ਦੋਨੇ ਮਿਕਸ ਕਰਕੇ ਹੂੰ ਉਹ ਲਾਏ ਆ।
White mayonnaise ਮਿਕਸ ਕਰਕੇ।
ਅਤੇ ਫਿਰ ਇਹਨੂੰ ਅਸੀਂ ਲਾ ਕੇ ਅਤੇ ਉਦੋਂ ਬਾਅਦ ਫਿਰ ਜਿਸ ਬਰੀਕ ਬਰੀਕ ਸੈਲਡ ਕੱਟ ਕੇ ਰੱਖਿਆ ਉਹ ਲਾਵਾਂਗੇ।
ਹਾਂਜੀ, ਸੈਲਡ ਵਿੱਚ ਪਾਇਆ ਆਪਾਂ ਟਮਾਟਰ, ਥੋੜ੍ਹਾ ਜਿਹਾ ਪਿਆਜ਼।
ਥੋੜ੍ਹਾ ਜਿਹਾ ਖੀਰਾ ਇਹਦੇ ਵਿੱਚ ਪਾਇਆ ਜੀ, ਥੋੜ੍ਹਾ ਜਿਹਾ ਖੀਰਾ, ਥੋੜ੍ਹਾ ਜਿਹਾ ਟਮਾਟਰ ਅਤੇ ਪਿਆਜ਼, ਸ਼ਿਮਲਾ ਮਿਰਚ।
ਹਾਂਜੀ।
ਹੂੰ ਇਹ ਚੀਜ਼ਾਂ ਬਰੀਕ ਬਰੀਕ ਕੱਟ ਕੇ ਨਾ, ਆਹ ਦੇਖੋ, ਇਹਨਾਂ ਨੂੰ ਬਰੀਕ ਕੱਟ ਕੇ ਮਿਕਸ ਕਰਕੇ ਰੱਖਿਆ ਹੈ। ਇਹ ਹੁਣ ਇਹਨਾਂ 'ਤੇ ਲਾਵਾਂਗੇ ਅਸੀਂ ਅਤੇ ਬਹੁਤ ਟੇਸਟੀ ਬਣਦੇ ਆ ਜੀ।
ਹਾਂਜੀ, ਇਹਦੇ ਵਿੱਚ ਔਰਗੈਨੋ ਵੀ ਪਾਇਆ।
ਔਰਗੈਨੋ ਵੀ, ਹਾਂ, ਔਰਗੈਨੋ ਉਹਦੇ 'ਚ ਪਾ ਲਿਆ ਸੈਲਡ 'ਚ।
ਹਾਂਜੀ।
ਠੀਕ ਆ, ਠੀਕ ਆ, ਵਧੀਆ। ਇਹ ਤਾਂ ਹੈ ਨਾ ਬਹੁਤ ਵਧੀਆ ਬਣਦੇ ਔਰ ਲਾਈਟ ਆ ਬਿਲਕੁਲ, ਕੋਈ ਇਹ ਹੈਵੀ ਨਹੀਂ ਗੇ, ਹਰ ਇੱਕ ਇਹਨੂੰ ਖਾ ਸਕਦਾ ਹੈ। ਹੂੰ ਤੁਸੀਂ ਵੀ ਆਇਓ ਕਿਤੇ, ਤੁਹਾਨੂੰ ਵੀ ਖਿਲਾਵਾਂਗੇ ਜ਼ਰੂਰ।
ਹਾਂਜੀ, ਸਾਡੀ ਸ਼ੋਪ 'ਤੇ ਆਓ ਤਾਂ ਸਾਡਾ ਸੈਂਡਵਿਚ ਖਾਓ,
ਹੂੰ ਹਾਂ, ਸੈਂਡਵਿਚ ਖਾਓ ਸਾਡੀ ਸ਼ੋਪ 'ਤੇ ਆਣ ਕੇ, ਸੈਂਡਵਿਚ ਖਾਓ ਸਾਡਾ।
ਨਾਲੇ ਕੌਫੀ ਪੀਓ।
ਪ੍ਰਾਈਜ਼ ਵੀ ਅਸੀਂ ਸਿਰਫ ਰੱਖੀ ਦਸ ਰੁਪਏ ਅਤੇ ਕੌਫੀ ਵੀ ਆ ਸਾਡੇ ਕੋਲ ਅਤੇ ਚਾਹ ਵੀ ਆ।
ਹਾਂਜੀ।
ਹੂੰ ਅਤੇ ਅਸੀਂ ਬਣਾਉਂਦੇ ਹਾਂ, ਦੂਜੀ ਵੀ ਬਣਾਉਂਦੇ ਹਾਂ, ਮਸ਼ੀਨ ਵਾਲੀ ਵੀ ਆ ਸਾਡੇ ਕੋਲ। ਆਹ ਦੇਖੋ, ਮਸ਼ੀਨ ਵੀ ਰੱਖੀ ਆ, ਮਸ਼ੀਨ ਵਾਲੀ ਵੀ ਆ। ਜੇ ਕੋਈ ਕਵੇ ਦੂਜੀ ਬਣਾਉਣੀ ਆ ਚੁੱਲ੍ਹੇ 'ਤੇ, ਅਤੇ ਅਸੀਂ ਇਲੈਕਟ੍ਰੋਨਿਕ ਜਿਹੜਾ ਆ ਚੁੱਲ੍ਹਾ ਵੀ ਰੱਖਿਆ ਆ। ਹੋਰ ਸਾਡੇ ਕੋਲ ਇੱਥੇ ਕੁਛ ਪਿਆ ਨਮਕੀਨ ਵਗੈਰਾ ਹੈ ਨਾ, ਅਤੇ ਕੁਛ ਗਲਾਸ ਜਿਹੜੇ ਚਾਹ ਕੌਫੀ ਨੂੰ ਯੂਜ਼ ਹੁੰਦੇ ਆ। ਕੋਲਡ ਡਰਿੰਕ ਵੀ ਆ ਰੱਖੇ ਛੋਟੇ ਹੈ ਨਾ। ਅਤੇ ਅਸੀਂ ਦੋਨੇ ਜਣੇ ਇੱਥੇ ਫਿਰ ਆ ਜਾਈਦਾ, ਬਹਿ ਜਾਈਦਾ, ਟਾਈਮ ਪਾਸ ਕਰ ਲਈਦਾ, ਕਿਉਂਕਿ ਘਰ ਦੀ ਸ਼ੋਪ ਆ ਹੈ ਨਾ। ਅਤੇ ਅਸੀਂ ਸੋਚਿਆ ਫਿਰ ਕਿਉਂ ਨਾ ਕੁਛ ਨਾ ਕੁਛ ਕੀਤਾ ਜਾਵੇ, ਵਿਹਲੇ ਬੈਠ ਕੇ ਕੀ ਕਰਨਾ।
ਹਾਂਜੀ, ਜਦੋਂ ਹੈ ਨਾ ਸਾਰੇ ਕਹਿੰਦੇ ਆ ਕਿ ਬੱਚੇ ਸਿਆਣੇ ਹੋ ਜਾਂਦੇ ਨਾ, ਬੱਚੇ ਆਪਣੇ ਆਪਣੇ ਕੰਮਾਂ 'ਚ ਲੱਗ ਜਾਂਦੇ ਆ, ਤਾਂ ਮੰਮੀ ਡੈਡੀ ਹੋ ਜਾਂਦੇ ਫਰੀ, ਅਤੇ ਮੰਮੀ ਡੈਡੀ ਫਰੀ ਕਰਨ ਵੀ ਕੀ?
ਹਾਂ। ਹੂੰ ਹੂੰ ਸਹੀ ਗੱਲ ਆ। ਮੰਮੀ ਡੈਡੀ ਜਦੋਂ ਵਿਹਲੇ ਹੋ ਜਾਂਦੇ ਤਾਂ ਫਿਰ ਟਾਈਮ ਨਹੀਂ ਪਾਸ ਹੁੰਦਾ।
ਫਿਰ ਟਾਈਮ ਨਹੀਂ ਪਾਸ ਹੁੰਦਾ, ਅਤੇ ਫਿਰ ਆਪਾਂ ਟਾਈਮ ਵਧੀਆ ਪਾਸ ਕਰਨ ਨੂੰ ਇੱਦਾਂ ਛੋਟਾ ਜਿਹਾ ਬਿਜ਼ਨਸ।
ਹੂੰ ਬਿਲਕੁਲ। ਆਹ ਦੇਖੋ ਜੀ, ਇੱਦਾਂ ਲਾ ਲੈਣਾ ਇਹਨੂੰ, ਜਿਹੜਾ ਮਿਕਸ ਕੀਤਾ ਪਹਿਲਾਂ ਮਾਈਨਸ ਲਾ ਕੇ ਇਹਦੇ 'ਤੇ ਲਾ ਲੈਣਾ। ਸੈਲਡ ਜਿਹੜਾ ਬਰੀਕ ਬਰੀਕ ਕੱਟਿਆ ਹੋਵੇ 'ਤੇ ਲਾ ਕੇ ਇਹਦੇ ਉੱਪਰ ਫਿਰ ਇੱਕ ਬ੍ਰੈਡ ਹੋਰ ਰੱਖ ਦੇਣਾ। ਫਿਰ ਅੱਗੇ ਕੀ ਕਰਦੇ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ।
ਆਹ ਦੇਖੋ, ਪਹਿਲਾਂ ਇਹਨਾਂ ਨੂੰ ਇੱਦਾਂ ਹੀ ਦੋ ਦੋ ਨੂੰ ਕਰਕੇ ਸੈੱਟ 'ਤੇ ਰੱਖ ਲੈਣਾ। ਬਹੁਤ ਟੇਸਟੀ ਬਣਦੇ ਆ ਬਹੁਤ, ਅਤੇ ਉਸੇ ਵੇਲੇ ਹਜ਼ਮ, ਕੋਈ ਫਰਾਈ ਨਹੀਂ, ਕੁਛ ਨਹੀਂ। ਆਹ ਦੇਖੋ ਜੀ, ਹੁਣ ਇਹਨੂੰ ਵਿੱਚੋਂ ਇੱਦਾਂ ਕੱਟ ਦੇਣਾ, ਇਹਨੂੰ ਵੀ ਇੱਦਾਂ ਆਪਾਂ ਕੱਟ ਦੇਣਾ ਵਿੱਚੋਂ।
ਇਹ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ ਜੀ।
ਹੂੰ
ਹਾਂ, ਇਹ ਸਕੂਲ ਵਾਸਤੇ ਤੁਸੀਂ ਟਿਫਨ ਵਿੱਚ ਵੀ ਦੇ ਸਕਦੇ ਆ ਆਪਣੇ ਬੱਚਿਆਂ ਨੂੰ ਬਣਾ ਕੇ।
ਹੂੰ ਹੂੰ
ਜੇ ਮੈਨਸ ਤੁਸੀਂ ਨਹੀਂ ਵੀ ਆਪਣਾ ਲਾਉਣਾ ਬੱਚਿਆਂ ਵਾਸਤੇ, ਤੁਸੀਂ ਮਲਾਈ ਮਲੂਈ ਲਾ ਲਓ, ਪਰ ਉਹਦਾ ਮੈਨਸ ਬਹੁਤ ਸਵਾਦ ਲੱਗਦਾ।
ਹਾਂ ਹਾਂ ਮਲਾਈ ਲਾ ਲਓ। ਆਹ ਦੇਖੋ ਵਿੱਚੋਂ ਕਿੰਨੇ ਸੋਹਣੇ ਬਣੇ ਆ। ਹੂੰ
ਇੱਦਾਂ ਅਸੀਂ ਬਣਾ ਕੇ ਤਾਂ ਇੱਦਾਂ ਅਸੀਂ ਸਰਵ ਕਰਦੇ ਹਾਂ ਜੀ।
ਬਿਲਕੁਲ। ਫਿਰ ਇਹਨਾਂ ਨੂੰ ਅਸੀਂ ਪੈਕ ਕਰ ਦਿੰਦੇ ਹਾਂ।
ਹਾਂਜੀ।
ਹੂੰ ਇਹ ਜ਼ਿਆਦਾ ਨਾ ਟਕਾ ਦਿਓ, ਡਿੱਗ ਹੀ ਨਾ ਪੈਣ। ਹੂੰ ਆਹ ਦੇਖੋ ਜੀ, ਫਿਰ ਅਸੀਂ ਇਹਨਾਂ ਨੂੰ ਹੁਣ ਹੈ ਨਾ ਪੈਕ ਕਰ ਦਿੰਦੇ ਹਾਂ।
ਨਹੀਂ ਦੇਖਦੇ।
ਆਹ ਦੇਖੋ ਜੀ, ਹੁਣ ਪੈਕ ਕਰਨ ਲੱਗੇ। ਇਹ ਵਿੱਚ ਪਾ ਕੇ ਇਹ ਪੈਕਿੰਗ ਰੱਖੀ ਹੋਈ ਆ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇੱਦਾਂ ਰੱਖ ਦੇਣਾ। ਲਓ ਜੀ, ਪੈਕ ਹੋ ਗਿਆ। ਇਹ ਤੁਸੀਂ ਘਰ ਵਿੱਚ ਬਹੁਤ ਆਰਾਮ ਦੇ ਨਾਲ ਤਿਆਰ ਕਰ ਸਕਦੇ ਆ ਔਰ ਬੱਚੇ ਬੜੇ ਖੁਸ਼ ਹੋ ਕੇ ਖਾਣਗੇ ਇਹਨੂੰ। ਬਸ ਇਸੇ ਤਰ੍ਹਾਂ ਪੈਕ ਕਰੀ ਜਾਣੇ ਇਹ। ਅਤੇ ਇਹਨੂੰ ਤੁਸੀਂ ਜੇ ਜ਼ਿਆਦਾ ਗਰਮੀ ਨਾ, ਤੁਸੀਂ ਇਹਨੂੰ ਫਰਿੱਜ 'ਚ ਰੱਖ ਸਕਦੇ ਆ।
ਹਾਂਜੀ, ਇਹ ਹੋਮਮੇਡ ਹੈ ਜੀ, Home made sandwich ਹੈ।
ਹੂੰ Home made sandwich ਆ, ਇਹਨੂੰ ਲਾ ਕੇ ਤੁਸੀਂ ਫਰਿੱਜ 'ਚ ਰੱਖ ਦਿਓ, ਠੰਡੇ ਰਹਿਣਗੇ ਔਰ ਜਦੋਂ ਮਰਜ਼ੀ ਇਹਨੂੰ ਚੱਕ ਕੇ ਖਾ ਲਓ, ਭਾਵੇਂ ਦੂਸਰੇ ਦਿਨ ਵੀ ਖਾ ਸਕਦੇ, ਖਰਾਬ ਨਹੀਂ ਹੁੰਦੇ ਹੈਗੇ। ਚਲੋ ਠੀਕ ਹੈ ਜੀ, ਹੁਣ ਅਸੀਂ ਅੱਜ ਬਣਾਏ ਸੀ ਸੈਂਡਵਿਚ, ਫਿਰ ਕੁਛ ਹੋਰ ਬਣਾਵਾਂਗੇ, ਬ੍ਰੈਡ ਪਕੌੜੇ ਵੀ ਬਣਾਈ ਦੇ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ, ਹੈ ਨਾ।
ਹਾਂਜੀ।
ਅਤੇ ਚਲੋ ਆਪਾਂ ਫਿਰ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ।